स्मार्टफोन आपके बजट में कहीं रिफ्लेक्ट नहीं हुआ।
नहीं साहब, अगर आप मेमोरेंडम पढ़ेंगे, क्योंकि बारी बारी कहने तो वो रेपिटेशन हो जाती है, but if you read the budget document, उसमें स्मार्टफोन के लिए 10 करोड़ रुपया रखा हुआ है सर।
ਮਨਪ੍ਰੀਤ ਜੀ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਘਰ ਘਰ ਨੌਕਰੀ ਦੇਣੀ, ਬੇਰੁਜ਼ਗਾਰੀ ਹੈ, ਬੇਰੁਜ਼ਗਾਰੀ ਨਾਲ ਹਾਲਾਤ ਖਰਾਬ ਹੋ ਗਏ। ਦੂਸਰੇ ਪਾਸੇ ਸਰਕਾਰ ਮੁਲਾਜ਼ਮਾਂ ਦੀ ਜਿਹੜੀ ਰਿਟਾਇਰਮੈਂਟ ਏਜ 58 ਸਾਲ ਤੋਂ 60 ਸਾਲ ਕਰ ਰਹੀ ਹੈ। ਤੁਸੀਂ ਕਿਹਾ ਸੀ ਉਹ ਵਾਪਸ ਲੈ ਕੇ ਭਰਤੀ ਕਰਾਂਗੇ, ਇਹਦੇ ਬਾਰੇ ਕੁਝ ਕਹਿ ਸਕਦੇ?
ਸਭ ਇਸ ਵਕਤ ਜਿਹੜਾ ਹੈ ਸਟੇਟ ਦੇ ਫਾਈਨੈਂਸ਼ੀਅਲ ਹਾਲਾਤ ਇਹ ਇਜਾਜ਼ਤ ਨਹੀਂ ਦਿੰਦੇ ਕਿ if we reduce it from 60 to 58, ਯਕਮੁਸ਼ਤ ਜਿਹੜੇ ਉਹਨਾਂ ਨੂੰ ਰਿਟਾਇਰਲ ਬੈਨੀਫਿਟਸ ਦੇਣੇ ਪੈਣਗੇ, ਉਹਦੇ 3-4 ਹਜ਼ਾਰ ਕਰੋੜ ਦੇ ਬਣ ਜਾਣਗੇ, ਜਿਹੜੇ ਕਿ ਅਸੀਂ ਦੇ ਨਹੀਂ ਪਾਵਾਂਗੇ। That is the only reason why we are holding back from reducing it from 60 to 58. But ਇਹ ਜਿਹੜੀ ਤੁਸੀਂ ਗੱਲ ਕਹੀ, ਇਹਦੇ ਇਹ ਤਰਕ ਦੇ ਵਿੱਚ ਸਾਨੂੰ ਕੋਈ ਮਤਲਬ there are no differences, but there is a practical problem ਕਿ ਅਸੀਂ 2500 3000 ਕਰੋੜ ਯਕਮੁਸ਼ਤ ਕਿੱਥੋਂ ਲੈ ਕੇ ਆਵਾਂਗੇ?
ਸਰ, 31,000 ਕਰੋੜ ਦਾ ਸਕੈਂਡਲ ਸੀਗਾ, ਉਹਦੇ ਬਾਰੇ ਚ ਕੋਈ ਸਰਕਾਰ ਨੇ ਕਿਸੇ ਨੇ ਕੋਈ ਐਕਸ਼ਨ ਲਿਆ, ਕੋਈ ਕਾਰਵਾਈ ਹੋਈ ਹੈ ਜਾਂ ਸਕੈਂਡਲ ਹੈ ਸੀ ਜਾਂ ਕੋਈ ਹੋਰ ਗੱਲ ਸੀ?
ਸਭ ਉਹਨਾਂ ਦੀ ਜਿਹੜੀ ਗੱਲਬਾਤ ਹੈ ਔਰ ਜਿਹੜੇ ਘਾਟੇ ਵਾਧੇ ਹੈ, ਇਹ ਗਵਰਨਮੈਂਟ ਆਫ ਇੰਡੀਆ ਨੂੰ ਅਸੀਂ ਬੜੀ ਵਾਰੀ ਰਿਕੁਐਸਟ ਕਰ ਚੁੱਕੇ ਹਾਂ।
ਨਹੀਂ, ਇਹ ਸਕੈਂਡਲ ਸੀ ਕਿ ਘਾਟੇ ਵਾਧੇ ਸੀਗੇ?
ਸਭ ਇਹ ਪਾਰਟਲੀ ਸਕੈਂਡਲ ਸੀ ਤੇ ਪਾਰਟਲੀ ਪੰਜਾਬ ਨਾਲ ਬੇਇਨਸਾਫੀ ਸੀ।
ਇਹਨਾਂ ਦੇ ਸਕੈਂਡਲ ਸੀ ਕਿ
ਕਿਉਂਕਿ ਸਾਨੂੰ ਪਿਛਲੇ 5 ਸਾਲ ਡਿਪਟੀ ਜਿਹੜੇ ਹੁਣ ਅੱਜ ਕੱਲ੍ਹ ਜਲਾਲਾਬਾਦ ਦੇ ਐਮਐਲਏ ਹੈ, ਡਿਪਟੀ ਸੀਐਮ ਤਾਂ ਮੈਨੂੰ ਉਹਨਾਂ ਨੂੰ ਕਹਿੰਦਾ, ਉਹ ਹਮੇਸ਼ਾ ਕਹੀ ਗਏ ਕਿ ਸਾਡੇ ਕੋਲੇ ਸਟਾਕਸ ਜਿਹੜੇ ਹਾਜ਼ਰ ਹੈ। ਤੁਸੀਂ ਵੀ ਵਿਧਾਨ ਸਭਾ ਦੇ ਹਿੱਸਾ ਸੀਗੇ ਔਰ ਕਹੇ ਕਿ ਸਟਾਕਸ ਹੈਗੇ, we will match this, but ਜਾਂਦੇ ਜਾਂਦੇ 31,000 ਕਰੋੜ ਉਹ ਟਰਮ ਲੋਨ ਚ ਕਨਵਰਟ ਕਰ ਗਏ। So audit proceedings are on.
PSS.
Food, but food ਮਹਿਕਮਾ ਜਿਹੜਾ ਹੈ ਉਹਨੂੰ ਦੇਖ ਰਿਹਾ। ਉਹਦੇ ਵਿੱਚ ਪੰਜਾਬ ਜਿੰਨਾ ਪੰਜਾਬ ਦਾ ਨਲਾਇਕੀ ਹੋਈ, ਪੰਜਾਬ ਚੋਂ ਪਿਲਫਰੇਜ ਹੋਈ, ਡਾਇਵਰਜਨ ਹੋਈ, ਤਾਂ ਪੰਜਾਬ ਉਹ ਆਪਦੇ ਸਿਰ ਲੈ ਕੇ ਲੋਟਰੀ ਦਾ 100 ਕਰੋੜ, 200 ਕਰੋੜ ਜਿੰਨਾ ਵੀ ਆਊਗਾ, ਅਸੀਂ ਉਹਨੂੰ ਸੋਸ਼ਲ ਸਿਕਿਉਰਿਟੀ ਲੈਜਿਸਲੇਸ਼ਨ ਹੈ, ਇਹ ਸਿਰਫ ਆਪਣਾ ਇਸ ਰਾਹਤ ਵਾਸਤੇ ਯੂਜ਼ ਕਰਾਂਗੇ। ਇਸ ਤੋਂ ਇਲਾਵਾ ਦੋ ਤਿੰਨ ਹੋਰ ਮਹਿਕਮੇ ਹੈ ਔਰ ਅਗਲੇ ਇੱਕ ਦੋ ਦਿਨਾਂ 'ਚ ਉਹ ਸਾਫ਼ ਕਰ ਦਾਂਗੇ ਤੁਹਾਨੂੰ ਵੀ ਕਿੱਥੋਂ ਕਿੱਥੋਂ। ਸਾਡਾ ਟੀਚਾ ਹੈ ਕਿ ਤਕਰੀਬਨ 1500 ਤੋਂ 2000 ਕਰੋੜ ਰੁਪਇਆ ਇਸ ਲੈਜਿਸਲੇਸ਼ਨ ਚ ਆ ਜਾਏ, ਇਹਦੇ ਨਾਲ ਇਸ ਫੰਡ ਚ ਆ ਜਾਏ, ਤਾਂ ਕਿ ਫਿਰ ਸਦਾ ਸਦਾ ਲਈ ਕਿ ਟਾਈਮ ਸਿਰ ਪੈਨਸ਼ਨ ਨਹੀਂ ਪਹੁੰਚੀ, ਆਸ਼ੀਰਵਾਦ ਨਹੀਂ ਪਹੁੰਚੀ, ਸਕਾਲਰਸ਼ਿਪ ਨਹੀਂ ਪਹੁੰਚੀ, ਇਹ ਖਤਮ ਹੋ।
Manpreet ji, you have targeted to bring down this revenue deficit to 12,539. Can you tell us the ways and means, how will you achieve it?
Yeah, of course.
Yes.
It is ये तो आप पढ़ोगे तो वैसे ही आपको लग जाएगा जी। हमारे खर्चे और आमदन अगर आप उसको मिला लोगे तो आपको वैसे ही पता चल जाएगा। फिर आमदन में 30% इजाफा हुआ है जी रेवेन्यू रिसीट्स में, हमारे खर्चों में कमतरी आई है।
Yeah, of course, but the state debt भी उसमें आपने उसमें बढ़ जाएगा, उसमें it will cross even 2 lakh crore. So
तो वो हमने प्रबंध किया हुआ है जी उसका सारा। हाँ, एक एक दमड़ी का प्रबंध करके हम इस नतीजे पे पहुंचे हैं। देखिए, मैं एक बात, एक जनरल स्टेटमेंट मैं आपको देना चाहता हूं ਕਿ ਅੱਜ ਤੋਂ ਪਹਿਲਾਂ ਬਜਟ ਬਣਦੇ ਹੈ ਔਰ ਬਜਟ ਦੇ ਵਿੱਚ ਸੁਰਖੀ ਬਿੰਦੀ ਲਾ ਦਿੱਤੀ ਜਾਂਦੀ ਹੈ ਤਾਂ ਕਿ ਉਹ ਫਿਗਰ ਸਹੀ ਲੱਗਣ। ਮੈਂ ਪਿਛਲੀ ਵਾਰੀ ਵੀ, ਕਿਉਂਕਿ ਇਹਦੇ 'ਚ ਅਲਟੀਮੇਟਲੀ ਤੁਸੀਂ ਆਪਦੀ ਕੌਮ ਦਾ, ਆਪਣੇ ਮੁਲਕ ਦਾ ਨੁਕਸਾਨ ਕਰਦੇ ਹੋ। ਦ ਮੋਮੈਂਟ you ਜਿਹੜੇ ਤੁਹਾਡੇ ਬਜਟ ਐਸਟੀਮੇਟਸ ਜਿਹੜੇ ਤੁਸੀਂ ਐਵੇਂ ਫਰਜ਼ੀ ਲਾ ਦਿੰਦੇ ਹੋ। ਮੈਂ ਪਿਛਲੀ ਵਾਰੀ ਵੀ ਇਹ ਗੱਲ ਕਹੀ ਸੀ ਕਿ ਪਿਛਲੇ ਬਜਟ ਦੇ ਵਿੱਚ 10,000 ਕਰੋੜ ਦਾ ਰਿਸੋਰਸ ਗੈਪ ਹੈ। ਮੈਂ ਇਸ ਵਾਰ ਵੀ ਕਹਿ ਕੇ ਜਾ ਰਿਹਾ ਕਿ 4000 ਕਰੋੜ ਦਾ ਰਿਸੋਰਸ ਗੈਪ ਹੈ। ਸਾਡੇ ਵਾਸਤੇ ਬਹੁਤ ਸੌਖਾ ਹੁੰਦਾ, ਬਹੁਤ ਹੀ ਸੌਖਾ ਹੁੰਦਾ ਕਿ ਇਲੈਕਟ੍ਰਿਸਿਟੀ ਸਬਸਿਡੀ ਸਾਨੂੰ ਰੈਗੂਲੇਟਰ ਨੇ 8000 ਕੁਛ ਦਾ ਬਿੱਲ ਭੇਜਿਆ ਸੀ, ਸਾਡੀਆਂ ਪਿਛਲੇ ਸਾਲ ਦੀਆਂ ਦੇਣਦਾਰੀਆਂ ਜੇ 4000 ਕਰੋੜ ਦੀਆਂ ਰਹਿੰਦੀਆਂ। So all I could have done is ਕਿ 8000 ਕਰੋੜ ਸਬਸਿਡੀ ਹੈ, but if you read the budget, 8000 crore ਇਸ ਸਾਲ ਦਾ ਤੇ 4 4500 ਕਰੋੜ ਦਾ I have booked it in my budget so that ਪਿਛਲੀਆਂ ਦੇਣਦਾਰੀਆਂ ਉਹ ਲੁਕੋਈਆਂ ਨਾ ਜਾਣ, ਕਿਉਂਕਿ ਮਰੀਜ਼ ਨੂੰ ਆਰਾਮ ਉਦੋਂ ਹੀ ਆ ਸਕਦਾ ਹੈ ਜਦੋਂ ਮਰੀਜ਼ ਪਹਿਲਾਂ ਡਾਕਟਰ ਨੂੰ ਦੱਸੇ ਕਿ ਮੈਨੂੰ ਆਹ ਸ਼ਿਕਾਇਤ ਹੈ। ਜੇ ਮਰੀਜ਼ ਆਪਣੀ ਬਿਮਾਰੀ ਲੁਕੋਏਗਾ ਤੇ ਮਰੀਜ਼ ਠੀਕ ਕਿਵੇਂ ਹੋਏਗਾ?
ਅੱਛਾ ਮਨਪ੍ਰੀਤ ਜੀ, ਇਸ ਵਾਰੀ ਜੀਐਸਟੀ ਦਾ ਪ੍ਰੋਜੈਕਸ਼ਨ ਕਿੰਨਾ ਹੈ ਆਪਣਾ?
सर, प्रेडिक्शन नहीं है, इस बार तो पत्थर में लिखा हुआ है 21,000 कुछ, 440, 21,440।
Okay, how much, how much?
इससे एक एक पैसा कम भी नहीं होगा, बढ़ेगा भी।
21,450।
40।
ਪਰ ਮਨਪ੍ਰੀਤ ਜੀ, ਆਮ ਆਦਮੀ ਪਾਰਟੀ।